ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ bahiatrends_boutique Rampura Phul Punjab ਤੋਂ। ਅੱਜ ਤੁਹਾਨੂੰ ਦਿਖਾ ਰਹੇ ਹਾਂ ਬਹੁਤ ਜ਼ਿਆਦਾ ਸੋਹਣਾ ਤੇ ਪਿਆਰਾ ਪੀਸ, ਜਿਹੜਾ ਆਪਾਂ ਆਊਟਫਿਟ ਰੈਡੀ ਜਿਹੜੀ ਆਊਟਫਿਟ ਰੈਡੀ ਕਰੀ ਆਪਾਂ ਅੰਗੇਜਮੈਂਟ ਤੇ ਫੰਕਸ਼ਨ ਲਈ। ਬੈਕ ਤੇ ਫਰੰਟ ਤੋਂ ਫਰੋਕ ਸੂਟ ਦੇ ਦੋਨੋਂ ਸਾਈਡ ਤੋਂ ਆਪਾਂ ਵਰਕ ਕਰਿਆ। ਇਹਦੇ ਉੱਪਰ ਬਹੁਤ ਜ਼ਿਆਦਾ ਪਿਆਰਾ ਹੈਂਡ ਵਰਕ ਰੈਡੀ ਕਰਿਆ। ਦੇਖ ਸਕਦੇ ਹੋ ਤੁਸੀਂ ਫਲੇਅਰ ਦੇ ਉੱਪਰ ਫਰੰਟ ਬੈਕ ਦੋਨੋਂ ਸਾਈਡ ਤੋਂ ਨੇੜੇ ਤੋਂ ਬਹੁਤ ਜ਼ਿਆਦਾ ਫਿਨਿਸ਼ਿੰਗ ਨਾਲ ਵਰਕ ਕੀਤਾ ਔਰ ਕਲੀਆਂ ਦੇ ਉੱਪਰ ਬਹੁਤ ਜ਼ਿਆਦਾ ਪਿਆਰਾ ਵਰਕ ਕੀਤਾ ਹੋਇਆ। ਚੈਸਟ ਪਾਰਟ ਦੇ ਉੱਪਰ ਵੀ ਕਾਫੀ ਜ਼ਿਆਦਾ ਹੈਵੀ ਲੁੱਕ ਦਿੱਤੀ ਹੋਈ ਹੈ ਵਰਕ ਦੀ। ਆਪਾਂ ਬੈਕ ਤੋਂ ਆਪਾਂ ਲਟਕਣ ਲਗਾ ਕੇ ਇਹਨੂੰ ਵਧੀਆ ਲੁੱਕ ਦਿੱਤੀ ਹੋਈ ਹੈ ਔਰ ਬਾਜ਼ੂ ਆਪਾਂ ਪਾਕਿਸਤਾਨੀ ਸਟਾਈਲ ਲੂਜ਼ ਰੱਖੀ ਹੈ ਇਹਦੀ। ਇਹ ਬਾਜ਼ੂ ਨਾਲ ਦਾ ਵਰਕ ਫੋਰ ਸਾਈਡ ਦੁਪੱਟੇ ਤੇ ਆਪਾਂ ਦਿੱਤਾ। ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਜਿੱਦਾਂ ਦਾ ਬਾਜ਼ੂ ਦੇ ਉੱਪਰ ਵਰਕ ਹੈ ਉਦਾਂ ਦਾ ਵਰਕ ਹੀ ਦੁਪੱਟੇ ਦੇ ਉੱਪਰ ਆਪਾਂ ਦਿੱਤਾ। ਦੁਪੱਟੇ ਦੇ ਆਪਾਂ ਫੋਰ ਸਾਈਡ ਵਰਕ ਕੀਤਾ, ਸਾਰੇ ਫੋਰ ਸਾਈਡ ਵਰਕ ਕਰਕੇ ਬਹੁਤ ਜ਼ਿਆਦਾ ਸੋਹਣੀ ਫਿਨਿਸ਼ਿੰਗ।